ਸਰਕਾਰ ਸਾਥੀ ਆਏ ਨੇ ਇਲੈਕਟ੍ਰੋਨਿਕ ਮੀਡੀਆ ਵਾਲੇ ਪ੍ਰਿੰਟ ਮੀਡੀਆ ਵਾਲੇ ਸੋਸ਼ਲ ਮੀਡੀਆ ਵਾਲੇ ਜੀ ਆਇਆਂ ਨੂੰ ਤੁਸੀਂ ਇੱਕ ਵਾਰ ਫੇਰ ਅ ਅਨਾਜ ਭਵਨ ਦੇ ਵਿੜੇ ਚ ਆਇਓ ਸੋ ਬੇਸਿਕਲੀ ਤਾਂ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰਕਿਊਰਮੈਂਟ ਦਾ ਸੀਜ਼ਨ ਹੈ ਉਹ 1 April ਤੋਂ ਸ਼ੁਰੂ ਹੈ ਔਰ ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਹੈ ਉਹ ਪੀਕ ਤੇ ਜਾ ਰਿਹਾ ਹੈ ਸੋ ਜਿਹੜੀਆਂ ਉਮੀਦਾਂ ਨੇ ਜਿਹੜੀਆਂ ਫੀਡਬੈਕ ਨੇ ਸੁਣੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਹੈ ਦਾਣਾ ਬਹੁਤ ਸਾਫ਼ ਸੁਥਰਾ ਸੋ ਇਹ ਜਿਹੜੀ ਬੰਪਰ ਫਸਲ ਹੈ ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ ਇਹ ਸਾਡੀਆਂ ਖਵਾਸ਼ਾ ਤੇ ਹੈ ਹੀ ਨਹੀਂ ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ ਉਹਦੇ ਨਾਲ ਦੇ ਨਾਲ ਦੇਸ਼ ਦੇ ਅਰੰਭਾਰ ਦੇ ਵਿੱਚ ਵੀ ਜਿਹੜਾ ਐਕਸਟਰਾ ਵਾਦਾ ਹੋਣਾ ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ ਸੋ ਮੋٹے ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ ਬੜਾ ਬਿਗੇਸਟ ਮੂਵਮੈਂਟ ਪੰਜਾਬ ਚ ਹੁੰਦੀ ਹੈ ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ ਉਹ 100 124 ਲੱਖ ਐਮਪੀ ਦਾ ਮਿਲਿਆ ਸੋ ਉਹਦੇ ਲਈ ਜਿਹੜੀ ਸੀਸੀਐਲ ਆ ਆਰਬੀਆਈ ਵੱਲੋਂ ਸਾਨੂੰ 28894 ਕਰੋੜ ਰੁਪਈਆ ਉਹ ਵੀ ਆ ਚੁੱਕਿਆ ਸੋ 1864 28894 ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ ਚ ਸਾਨੂੰ ਮਿਲ ਚੁੱਕੇ ਆਰਬੀਆਈ ਵੱਲੋਂ ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ ਸੋ ਉਹਦੇ ਲਈ ਅਸੀਂ 1864 1864 ਜਿਹੜੇ ਖਰੀਦ ਕੇਂਦਰ ਨੇ ਬਾਵ ਮੰਡੀਆਂ ਨੇ ਉਹ ਬਣਾਈਆਂ ਨੇ ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ ਕਿ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲਾ ਕੇ ਆਪਾਉਣੀਆਂ ਨੇ ਸੋ ਮੋٹے ਤੌਰ ਤੇ ਜਿਹੜਾ 2425 ਰੁਪਏ ਐ ਐਮਐਸਪੀ ਐ ਉਹਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ ਆ ਮਾਨਜਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ ਉਹਦੇ ਲਈ ਗ੍ਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਤੇ ਜਾ ਰਹੇ ਆ ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ 'ਤੇ ਗਿਆ ਸੋ ਇਹ ਸਾਡੀ ਜਿਹੜੀ ਪ੍ਰੋਕਿਊਰਮੈਂਟ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 4 ਲੱਖ 16000 ਜਿਹੜੀ ਕਣਕ ਆ ਉਹਦੀ ਆਮਦ ਹੋਈ ਹੈ 41600000 ਪੀ ਸੋ ਚੰਗੀ ਗੱਲ ਹੈ ਕਿ ਅਸੀਂ 32200000 ਪੀ ਉਹ ਖਰੀਦ ਚੁੱਕੇ ਆ ਔਰ 151 ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਏ ਜਿੰਸ ਦੇ ਬਣਦੇ 151 ਕਰੋੜ ਰੁਪਏ ਉਹਦੀ ਅਸੀਂ ਅਦਾਇਗੀ ਵੀ ਕਿਸਾਨ ਨੂੰ ਜਿਹੜੀ 24 ਘੰਟੇ ਦੇ ਵਿੱਚ ਵਿੱਚ ਕਰ ਚੁੱਕੇ ਆ ਤੇ ਇਹ ਜਿਹੜਾ ਅਜ ਤੱਕ ਦਾ ਜਿਹੜਾ ਮਤਲਬ ਸਾਡਾ ਪ੍ਰੋਕਿਊਰਮੈਂਟ ਦਾ ਸਫਰ ਹੈ ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੈਸੇ ਤਾਂ ਮਾਨ ਸਾਹਿਬ ਦੀ ਸਰਕਾਰ ਜਿਹੜੀਆਂ ਫੈਕਲਟੀਜ਼ ਸਾਡੀਆਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਨੇ ਉਹ ਉਹਨਾਂ ਨੂੰ ਟਾਈਮ-ਟਾਈਮ ਦੇ ਉੱਤੇ ਅਸੀਂ ਕਈ ਨਿਯਮਤਾ ਦਿੰਦੇ ਰਹਿੰਦੇ ਆ ਉਹਨਾਂ ਦੇ ਮਸਲੇ ਹੱਲ ਕਰਦੇ ਰਹੀਦਾ ਚਾਹੇ ਉਹ ਸਾਡੇ ਡੀਪੂ ਹੋਲਡਰ ਹੋਣ ਚਾਹੇ ਸਾਡੇ ਆਰਟੀ ਹੋਣ ਚਾਹੇ ਸਾਡੇ ਇਕ ਕਿਸਾਨ ਹੋਣ ਜਾਂ ਮਜ਼ਦੂਰ ਹੋਣ ਤਾਂ ਜਿਹੜੇ ਵਕ ਵਕ ਥੱਲੇ ਡਿਮਾਂਡਾਂ ਜਿਹੜੀਆਂ ਵਕ ਵਕ ਤੇ ਰਾਵਲੋਂ ਆਉਂਦੀਆਂ ਨੇ ਉਹਦੇ ਉੱਤੇ ਖੁੱਲੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਉਹਨਾਂ ਦੀ ਪਰਭਾਈ ਵੀ ਕਰਦੇ ਆ ਉਹਨਾਂ ਦੇ ਨਾਲ ਵੀ ਖੜਦੇ ਆ ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਮਤਲਬ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਗਵਾਈ ਚ ਲਿਆ ਗਿਆ ਉਹ ਇਹ ਆ ਕਿ ਜਿਹੜੇ ਮੰਡੀਆਂ ਦੇ ਅੰਦਰ ਮਜ਼ਦੂਰ ਨੇ ਲੋਡਿੰਗ ਵਾਲੇ ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚੱਕ ਕੇ ਆਪਣੇ ਪਿੰਡੇ ਤੇ ਆਪਣੇ ਸਿਰ ਦੇ ਉੱਤੇ ਜੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ ਤੇ ਇਹਨਾਂ ਦੀ ਬਾਰ ਬਾਰ ਡਿਮਾਂਡ ਆਉਂਦੀ ਰਹੀ ਹੈ ਕਿ ਸਾਡੇ ਰੇਟ ਰਿਵਾਈਜ਼ ਕਰੋ ਸੋ 1 ਸਾਲ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ 1 ਰੁਪਏ 80 ਪੈਸੇ ਪਰ ਬੋਰੀ ਸੋ ਜਦੋਂ ਪੈੜੀ ਦਾ ਸੀਜ਼ਨ ਆਇਆ ਪਿਛਲੇ ਸਾਲ ਜਿਹੜਾ ਲੰਘਿਆ ਸੀਜ਼ਨ ਆ ਉਹਦੇ ਅੰਦਰ ਅਸੀਂ 49 ਪੈਸੇ ਇਹਨਾਂ ਦਾ ਵਾਅਦਾ ਕੀਤਾ ਸੀਗਾ ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ 2 ਰੁਪਏ 21 ਪੈਸੇ ਹੋਇਆ ਸੋ ਇਸ ਵਾਰ 2 ਰੁਪਏ 24 ਪੈਸੇ ਸੋ ਇਸ ਵਾਰ ਫਿਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀ ਕਿ ਸਾਡਾ ਕਿਉਂਕਿ ਮੰਗਾਈ ਵਧੀ ਆ ਕਈ ਤਰ੍ਹਾਂ ਦੇ ਉਹਨਾਂ ਦੇ ਖਰਚੇ ਹੱਜ ਵੀ ਅਗਜ਼ਾਬਾ ਹੁੰਦਾ ਸੋਨਾ ਦੇ ਦਮਾ ਜਿਹੜੀ ਆ ਮੰਗ ਨੂੰ ਦੁਆਰਾ ਪ੍ਰਵਾਨ ਕਰਦੇ ਹੋਏ ਮਾਨ ਜੋ ਮੁੱਖ ਮੰਤਰੀ ਸਰਪੰਨ ਸੰਮਾਨਜੀ ਵੱਲੋਂ ਉਹਦੇ ਅੰਦਰ ਫਿਰ ਦੁਆਰਾ 43 ਪੈਸੇ ਦਾ ਵਾਅਦਾ ਕੀਤਾ ਸੋ ਹੁਣ ਜਿਹੜਾ ਇਹਨਾਂ ਦਾ ਰੇਟ ਆ ਉਹ 2 ਰੁਪਏ 64 ਪੈਸੇ ਪਰ ਬੋਰੀ ਜਿਹੜਾ ਉਹਨੂੰ ਮਿਲਿਆ ਕਰੂਗਾ ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ 84 ਪੈਸੇ ਪਰ ਬੋਰੀ ਜਿਹੜਾ ਇਹ ਵਾਅਦਾ ਕੀਤਾ ਗਿਆ ਸੋ ਲਗਭਗ 10 ਕਰੋੜ ਤੋਂ ਉੱਪਰ 10 ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ ਸੋ ਲਗਾਤਾਰ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਅੰਦਾਜ਼ਨ ਹੈ 1,25,000 ਜੀ ਐਮਪੀ ਅੰਦਾਜ਼ੇ ਦੇ ਤੌਰ ਤੇ ਪੰਜਾਬ ਦੇ ਵਿੱਚ ਕਣ ਕੰਦੀ ਆ ਤਾਂ ਉਹਦਾ 25 ਕਰੋੜ ਬੋਰੀਆਂ ਬਣਦੀਆਂ ਨੇ ਸੋ 25 ਕਰੋੜ ਬੋਰੀਆਂ ਦਾ ਮਤਲਬ ਇਹ ਆ ਵੀ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਉਹ ਪੰਜਾਬ ਦੇ ਮਜ਼ਦੂਰਾਂ ਨੂੰ ਜਿਹੜੇ ਮੰਡੀ ਦੇ ਮਜ਼ਦੂਰ ਨੇ ਜਿਹੜੇ ਢੁਾਈ ਦਾ ਕੰਮ ਕਰਦੇ ਆ ਤੁਸੀਂ ਦੇਖਦੇ ਹੋ ਵੀ ਉਹ ਗਰਮੀ ਸਰਦੀ ਦੇ ਅੰਦਰ ਵੱਡੀਆਂ ਉਮਰਾਂ ਦੇ ਵਿੱਚ ਵੀ ਬੜਾ ਕਠਿਨ ਕੰਮ ਕਰਦੇ ਆ ਸੋ ਲਗਾਤਾਰ ਹੈ ਪੰਜਾਬ ਦੇ ਅੰਦਰ ਮਜ਼ਦੂਰਾਂ ਦਾ ਸਵਾਲ ਹੋਵੇ ਕਿਸਾਨਾਂ ਦਾ ਸਵਾਲ ਹੋਵੇ ਮਾਨ ਸਾਹਿਬ ਦੀ ਸਰਕਾਰ ਟਾਈਮ-ਟਾਈਮ ਦੇ ਉੱਤੇ ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਅਪਕਰਨ ਦੇ ਲਈ ਉਹਨਾਂ ਨੂੰ ਆਰਥਿਕ ਲਾਭ ਦੇਣ ਦੇ ਲਈ ਉਹ ਲਗਾਤਾਰ ਕੋਈ ਨਾ ਕੋਈ ਫੈਸਲਾ ਕਰਦੇ ਰਹਿੰਦੀ ਹੈ ਸੋ ਅਜੇ 4-5 ਮਹੀਨੇ ਪਹਿਲਾਂ ਹੀ ਅਸੀਂ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ ਡੀਪੂ ਹੋਲਡਰਾਂ ਦੀ ਵੀ ਕਾਫੀ ਲੰਬੇ ਸਮੇਂ ਤੋਂ ਮੰਗ ਸੀਗੀ ਤੇ ਮੇਰੇ ਖਿਆਲ 7-8 ਸਾਲ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਮਾਰਜਨ ਵਣੀ ਉਹਨਾਂ ਨੂੰ ਮਿਲਦੀ ਆ 50 ਰੁਪਏ ਉਹ 50 ਰੁਪਏ ਤੋਂ ਵਧਾ ਕੇ ਪਰ ਕਵਾਂਟਲ 90 ਰੁਪਏ ਕੀਤੀ ਸੀਗੀ ਸੋ ਅੰਦਾਜ਼ਨ 34 ਕਰੋੜ ਰੁਪਏ ਤੋਂ ਉੱਪਰ ਜਿਹੜਾ ਲਾਭ ਉਹ ਡੀਪੂ ਹੋਲਡਰਾਂ ਨੂੰ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ ਸੋ ਅੱਜ ਜਿਹੜੇ ਮੁੱਖ ਤੌਰ ਤੇ ਦੋ ਗੱਲਾਂ ਦੇ ਉੱਤੇ ਮੈਂ ਇੱਕ ਤਾਂ ਜਿਹੜਾ ਮਜ਼ਦੂਰਾ ਨੂੰ ਇਹਦਾ 10% ਦਾ ਫਾਇਦਾ ਹੋਣਾ ਉਹਨਾਂ ਦੀ ਮੰਗ ਦੇ ਮੁਤਾਬਕ ਉਹਨਾਂ ਦੇ ਰੇਟ ਨੂੰ ਰਿਵਾਈਜ਼ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਪ੍ਰੋਕਿਊਰਮੈਂਟ ਦੀ ਪੰਜਾਬ ਦੇ ਅੰਦਸਤਿਥੀ ਆ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਇੱਕ ਅਪੀਲ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹਨਾ ਕਿ ਕੱਲਾ ਕੱਲਾ ਦਾਣਾ ਤੁਹਾਡਾ ਮੰਡੀਆਂ ਚ ਚੱਕਾਂਗੇ ਬੜੀਆਂ ਔਖੀਆਂ ਹਾਲਤਾਂ 'ਚ ਫਸਲਾਂ ਪਾਲੀਆਂ ਜਾਂਦੀਆਂ ਅਸੀਂ ਉਸੇ ਹੀ ਫੀਲਡ 'ਚੋਂ ਆਏ ਆ ਜਿੱਥੇ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਆ ਕੇ ਇਹ ਬੜਾ ਕਠਨ ਤਪੱਸਿਆ ਕਰਕੇ ਆਨ ਪੈਦਾ ਕਰਦਾ ਔਰ ਜਦੋਂ ਮੰਡੀਸ ਆਂਦਾ ਤੇ ਸਾਡੀ ਡਿਊਟੀ ਆ ਔਰ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕਿਸਾਨ ਨੂੰ ਜਾਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਿਲਿਟੀਆਂ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪਲ-ਪਲ ਜਿਹੜਾ ਸਾਡਾ ਸਾਰਾ ਮੈਕੈਨਿਜ਼ਮ ਹੈ ਉਹਨੂੰ ਉਹਨੂੰ ਜਿਹੜਾ ਵਰਕਿੰਗ ਚ ਲਿਆਉਣ ਦੇ ਲਈ ਸਾਡੇ ਫੀਸਲ ਸਵਾਨ ਮੇਰੇ ਨਾਲ ਸਾਡੇ ਸੈਕਟਰੀ ਰਾਹੁਲ ਤਵਾਰੀ ਜੀ ਔਰ ਵਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਤਮਾਮ ਜਿਹੜੇ ਸਾਡੇ ਸਮਸਤ ਅਧਿਕਾਰੀ ਸਭਾ ਨੇ ਸਾਡੇ ਹੈੱਡਕੁਆਰਟਰ ਦੇ ਸਾਡੇ ਜ਼ਿਲ੍ਹਿਆਂ ਦੇ ਉਹ ਪੂਰੀ ਤੰਦਾਈ ਦੇ ਨਾਲ ਜਿਹੜਾ ਆ ਇਸ ਸੀਜ਼ਨ ਨੂੰ ਬਿਹਤਰ ਬਣਾਉਣ ਦੇ ਲਈ ਦਿਨ ਰਾਤ ਕੰਮ ਕਰ ਰਹੇ ਆ ਸੋ ਇਹ ਅਪੀਲ ਮੋਢੇ ਤੌਰ ਤੇ ਮੈਂ ਤੁਹਾਡੇ ਮਾਧਿਮ ਦਰਾਂਹੀਂ ਸਾਂਝੀ ਕੀਤੀ ਹੈ